ਸਤਿ ਸ਼੍ਰੀ ਅਕਾਲ, ਮੈਂ ਹਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਸੁਸ਼ੀਲ ਅਹੁਜਾ ਜੀ ਦੀ ਖਾਸ ਰਿਪੋਰਟ। ਪੰਜਾਬ ਸਰਕਾਰ ਵੱਲੋਂ ਪੰਦਰਾਂ ਅਕਤੂਬਰ ਨੂੰ ਕਰਵਾਇਆ ਜਾ ਰਿਹਾ ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਵਿੱਚ ਕਾਫੀ ਬੋਲਬਾਲਾ ਹੈ ਅਤੇ ਲੋਕਾਂ ਵੱਲੋਂ ਕਰੋੜਾਂ ਰੁਪਏ ਦੀ ਬੋਲੀ ਲਾ ਕੇ ਪਿੰਡ ਸਰਪੰਚੀ ਖਰੀਦਣ ਦੀਆਂ ਖਬਰਾਂ ਆਮ ਸੁਣਦੇ ਆ ਰਹੇ ਹਾਂ। ਉੱਥੇ ਹੀ ਕੁਝ ਪਿੰਡਾਂ ਦੇ ਲੋਕ ਆਪਣੀ ਸਮਝਦਾਰੀ ਦਿਖਾ ਰਹੇ ਹਨ। ਇਸ ਤਰ੍ਹਾਂ ਦਾ ਮਾਮਲਾ ਫਿਲੋਰ ਦੇ ਨਜ਼ਦੀਕ ਪਿੰਡ ਸੰਤ ਨਗਰ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਪਿੰਡ ਵਾਸੀਆਂ ਨੇ ਇਕੱਠਾ ਹੋ ਕੇ ਆਪਣੇ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਚੁਣ ਲਈ ਹੈ। ਸਰਕਾਰ ਅਤੇ ਆਪਣਾ ਲੱਖਾਂ ਰੁਪਏ ਦਾ ਖਰਚਾ ਹੋਣੋਂ ਬਚਾ ਲਿਆ। ਅੱਜ ਪਿੰਡ ਵਾਸੀਆਂ ਨੇ ਡੇਰਾ ਇੱਕ ਸੌ ਅੱਠ ਸੰਤ ਬਾਬਾ ਹਰੀਦਾਸ ਗੁਰੂ ਘਰ ਵਿੱਚ ਇਕੱਠੇ ਹੋ ਕੇ ਚੁਣੀ ਹੋਈ ਨਵੀਂ ਪੰਚਾਇਤ ਦੇ ਗਲਾਂ ਵਿੱਚ ਹਾਰ ਪਾ ਕੇ ਅਤੇ ਲੱਡੂ ਵੰਡ ਕੇ ਸਵਾਗਤ ਕੀਤਾ। ਉੱਥੇ ਪਿੰਡ ਵਾਸੀਆਂ ਅਤੇ ਚੁਣੀ ਹੋਈ ਪੰਚਾਇਤ ਨੇ ਪੰਜਾਬ ਸਰਕਾਰ ਅਤੇ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਅਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ। ਵਾਰਡ ਨੰਬਰ ਇੱਕ ਸਰਪੰਚ ਬੀਬੀ ਹਰਬੰਸ ਕੌਰ ਪਤਨੀ ਪ੍ਰਕਾਸ਼ ਸਿੰਘ ਰੰਧਾਵਾ, ਵਾਰਡ ਨੰਬਰ ਇੱਕ ਚੋਂ ਬਲਜੀਤ ਕੌਰ ਪਤਨੀ ਸ਼੍ਰੀ ਦਵਿੰਦਰ ਕੁਮਾਰ, ਵਾਰਡ ਨੰਬਰ ਦੋ ਪ੍ਰਵੀਨ ਕੌਰ ਪੰਚ ਪਤਨੀ ਪ- ਬਲਜੀਤ ਸਿੰਘ, ਵਾਰਡ ਨੰਬਰ ਤਿੰਨ ਤਰਸੇਮ ਲਾਲ ਪੁੱਤਰ ਚੈਨ ਸ਼੍ਰੀ ਰਾਮ ਪੰਚ, ਵਾਰਡ ਨੰਬਰ ਚਾਰ ਮੱਖਣ ਲਾਲ ਪੁੱਤਰੀ ਦਰਸ਼ਨ ਰਾਮ ਪੰਚ, ਵਾਰਡ ਨੰਬਰ ਪੰਜ ਜਸਮੀਤ ਸਿੰਘ ਪੁੱਤਰ ਸ਼੍ਰੀ ਤਰਸੇਮ ਸਿੰਘ ਪੰਚ। ਇਸ ਮੌਕੇ ਰਣਧੀਰ ਸਿੰਘ, ਦੇਵਰਾਜ, ਮੱਖਣ ਸਿੰਘ, ਮਦਨ ਲਾਲ, ਬਨਾਰਸੀ ਲਾਲ, ਕੁਲਦੀਪ ਸਿੰਘ, ਤਲਵਾਰਾ ਸਿੰਘ, ਬੀਬੀ ਸੁਰਿੰਦਰ ਕੌਰ, ਤੀਰਥ ਕੌਰ, ਸੁਖਵਿੰਦਰ ਕੌਰ, ਸੁਰਿੰਦਰ ਕੁਮਾਰ, ਹਰਵਿੰਦਰ ਸਿੰਘ, ਜਸਕਰਨ ਸਿੰਘ ਹਾਜ਼ਰ ਸਨ।
ਸਰ, ਕੀ ਹੈ ਤੁਹਾਡਾ?
ਅ, ਮੈਂ ਰਣਧੀਰ ਸਿੰਘ ਰੰਧਾਵਾ ਜੀ।
ਪਿੰਡ?
ਤੇ ਸੰਤ ਨਗਰ, ਇਸੇ ਪਿੰਡ ਤੋਂ ਸਰ ਮੈਂ।
ਜਿਹੜੀ ਅੱਜ ਇੱਥੇ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ, ਪਿੰਡ ਵਾਸੀਆਂ ਨੂੰ?
ਹਾਂ। ਪਹਿਲਾਂ ਤਾਂ ਜੀ ਸਾਰੇ ਸਾਡੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਜਿਹੜਾ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਤੇ ਸਾਰੇ ਵਧਾਈ ਦੇ ਪਾਤਰ ਹੈ। ਤੇ ਨੰਬਰ ਦੋ ਤੇ ਸਰਕਾਰ, ਪੰਜਾਬ ਸਰਕਾਰ ਹੈ ਜੀ, ਬਹੁਤ ਵਧੀਆ ਅ, ਜਿਹੜਾ ਉਹਨਾਂ ਨੇ ਅਨਾਉਂਸ ਕੀਤਾ ਸਰਬਸੰਮਤੀ ਲਈ ਪੰਜ ਲੱਖ ਰੁਪਈਏ ਦੀ ਗ੍ਰਾਂਟ, ਤੇ ਉਹ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਇਹ ਦੂਜੀ ਵਾਰੀ ਸਰਬਸੰਮਤੀ ਹੋਈ ਆ ਤੇ ਸਾਨੂੰ ਗ੍ਰਾਂਟ ਦਿੱਤੀ ਜਾਵੇ ਜੀ। ਬੜੇ ਧੰਨਵਾਦੀ ਹੋਵਾਂਗੇ ਪੰਜਾਬ ਸਰਕਾਰ ਦੇ, ਸਪੈਸ਼ਲੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ।
ਪਾਪਾ ਜੀ, ਕੀ ਨਾਮ ਤੁਹਾਡਾ?
ਬਲਬੀਰ ਸਿੰਘ ਜੀ।
ਪਿੰਡ ਕਿਹੜਾ ਜੀ?
ਸੰਤ ਨਗਰ ਜੀ।
ਅੱਜ ਇੱਥੇ ਪੰਚਾਇਤ ਜਿਹੜੀ ਹੈਗੀ ਆ ਸਰਬਸੰਮਤੀ ਨਾਲ ਚੁਣੀ ਗਈ ਆ, ਤੁਸੀਂ ਵੀ ਇੱਥੇ ਮੌਕੇ ਤੇ ਹੈਗੇ ਆ, ਕੀ ਕਹਿਣਾ ਚਾਹੁੰਦੇ ਆ ਉਹ ਪਿੰਡ ਵਾਸੀਆਂ ਨੂੰ ਔਰ ਸਰਕਾਰ ਨੂੰ?
ਅੱਜ ਸਾਡੇ ਸੰਤ ਨਗਰ ਦੀ ਪੰਚਾਇਤ ਸਰਬਸੰਮਤੀ ਦੇ ਨਾਲ ਚੁਣੀ ਗਈ ਹੈ ਜੀ, ਔਰ ਸਾਰੇ ਹੀ ਪੰਚਾਂ ਨੂੰ, ਸਰਪੰਚ ਨੂੰ ਵਧਾਈਆਂ। ਤਾਂ ਸਾਡੀ ਪੰਚਾਇਤ ਜਿਹੜੇ ਇੱਥੇ ਦੇ ਸੀ ਐਮ ਸਾਹਿਬ ਭਗਵੰਤ ਮਾਨ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨੀ ਸਹੂਲਤ ਦਿੱਤੀ ਕਿ ਪੰਚਾਇਤਾਂ ਸਰਬਸੰਮਤੀ ਦੇ ਨਾਲ ਜਿਹੜੀਆਂ ਚੁਣ ਕੇ ਆਉਣ, ਉਹਨਾਂ ਨੂੰ ਪੰਜ ਪੰਜ ਲੱਖ ਰੁਪਈਆ ਦਿੱਤਾ ਜਾਊਗਾ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਪਿੰਡ ਨੂੰ ਵੀ ਇਸੇ ਤਰ੍ਹਾਂ ਗ੍ਰਾਂਟ ਦੇਣ ਔਰ ਇੱਥੇ ਆਉਣ, ਬਹੁਤ ਹੀ ਵਧੀਆ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਧੰਨਵਾਦ।